Study Visa ਤੇ ਜਾਣਾ ਵਾ, ਬਟ ਡਿਗਰੀ ਚੂਜ਼ ਕਰੀਏ ਜਾਂ ਡਿਪਲੋਮਾ ਚੂਜ਼ ਕਰੀਏ, ਇਹ ਬਹੁਤ ਵੱਡਾ ਡਾਊਟ ਰਿਹਾ ਵਾ ਸਟੂਡੈਂਟਸ ਦਾ ਤੇ ਇਹ ਡਾਊਟ ਇਦਾਂ ਦਾ ਹਮੇਸ਼ਾ ਹੀ ਬਣਿਆ ਰਹੂਗਾ। ਪਰ ਅੱਜ ਦੀ ਇਸ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਇਹ ਡਾਊਟ ਨਹੀਂ ਰਹੂਗਾ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਤਰੀਕੇ ਦੇ ਨਾਲ ਸਮਝਾਉਣਾ ਕਿ ਤੁਹਾਨੂੰ ਫਿਗਰ ਆਊਟ ਤੁਸੀਂ ਖੁਦ ਕਰ ਲੈਣਾ ਕਿ ਮੇਰੇ ਲਈ ਡਿਪਲੋਮਾ ਸਹੀ ਆ ਜਾਂ ਡਿਗਰੀ ਸਹੀ ਆ। ਤਾਂ ਸਵਾਗਤ ਹੈ ਤੁਹਾਡਾ ਇਸ YouTube video ਦੇ ਵਿੱਚ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡਾ ਕੋਈ ਡਾਊਟ ਆ, ਤੁਸੀਂ ਚਾਹੁੰਦੇ ਹੋ ਕਿ ਇਸ ਟੌਪਿਕ ਤੇ ਵੀਡੀਓ ਬਣਾਈ ਜਾਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਦੱਸ ਸਕਦੇ ਹੋ। ਤਾਂ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤਾਂ ਜਦੋਂ ਵੀ ਤੁਸੀਂ ਸਟੱਡੀ ਵੀਜ਼ਾ ਦੀ ਗੱਲ ਕਰਦੇ ਹੋ ਤਾਂ ਹਮੇਸ਼ਾ ਤੁਹਾਨੂੰ ਕੰਸਲਟੈਂਟਸ ਵੱਲੋਂ ਸਲਾਹ ਡਿਪਲੋਮੇ ਦੀ ਦਿੱਤੀ ਜਾਂਦੀ ਹੈ ਐਂਡ ਬੱਚੇ ਬੋਦਰ ਵੀ ਨਹੀਂ ਕਰਦੇ, ਸਟੂਡੈਂਟਸ ਬੋਦਰ ਵੀ ਨਹੀਂ ਕਰਦੇ ਕਿ ਅਸੀਂ ਦੋ ਸਾਲ ਦੀ ਪੜ੍ਹਾਈ ਤੋਂ ਵੱਧ ਹੋਰ ਕਿਉਂ ਪੜ੍ਹੀਏ। ਇਹਦੇ ਤੇ ਕਦੀ ਡਿਸਕਸ਼ਨ ਹੀ ਨਹੀਂ ਹੁੰਦੀ ਆਮ ਬੱਚਿਆਂ ਦੇ ਨਾਲ, ਖਾਸ ਕਰਕੇ ਉਹਨਾਂ ਬੱਚਿਆਂ ਦੇ ਨਾਲ ਜਿਹੜੇ ਆਪਦੀ ਲਾਈਫ ਦੇ ਵਿੱਚ ਸਟੱਡੀ ਕਰਕੇ ਹੀ ਕੁਝ ਕਰਨਾ ਚਾਹੁੰਦੇ। ਜਿਹੜੇ ਬੱਚੇ ਦੀ ਪ੍ਰੈਫਰੈਂਸ ਸਿਰਫ ਇਹ ਹੈ ਕਿ ਉਹਨੇ ਕੈਨੇਡਾ ਜਾਣਾ, ਉਹਨੂੰ ਵਰਕ ਪਰਮਿਟ ਚਾਹੀਦਾ ਤੇ ਫਿਰ ਪੀਆਰ ਚਾਹੀਦੀ ਆ, ਉਹਦੇ ਵਾਸਤੇ ਇਹ ਕਰੀਅਰ ਪਾਥ ਜਿਹੜਾ ਵਾ ਬਹੁਤ ਔਖਾ ਵਾ ਐਂਡ ਉਹ ਕਰ ਵੀ ਨਹੀਂ ਸਕਦਾ, ਤਾਂ ਉਹਦੇ ਵਾਸਤੇ ਡਿਪਲੋਮਾ ਸਹੀ ਆ। ਬਟ ਜਿਹੜੇ ਬੱਚੇ ਨੇ ਆਪਦੇ ਫੀਲਡ ਦੇ ਵਿੱਚ, ਆਪਦੀ ਸਪੈਸ਼ਲਾਈਜੇਸ਼ਨ ਦੇ ਵਿੱਚ ਆਪ ਖੁਦ ਕੰਮ ਕਰਨਾ ਐਂਡ ਉਹਨਾਂ ਦਾ ਜਿਹੜਾ ਧਿਆਨ ਆ ਉਹ ਜ਼ਿਆਦਾਤਰ ਰਿਸਰਚ ਐਂਡ ਡਿਵੈਲਪਮੈਂਟ ਤੇ ਆ, ਤਾਂ ਉਹਨਾਂ ਵਾਸਤੇ ਡਿਗਰੀ ਪ੍ਰੋਗਰਾਮਸ ਹੀ ਬੈਟਰ ਰਹਿੰਦਾ ਵਾ। ਤਾਂ ਜਿਹੜਾ ਇੱਕ ਡਿਫਰੈਂਸ ਆ ਡਿਪਲੋਮਾ ਐਂਡ ਡਿਗਰੀ ਦਾ, ਉਹ ਪਹਿਲਾਂ ਤਾਂ ਸਾਈਕੋਲੋਜੀਕਲ ਡਿਫਰੈਂਸ ਆ ਕਿ ਬੱਚੇ ਦੀ ਸਾਈਕੋਲੋਜੀ ਕਿੱਦਾਂ ਦੀ ਆ, ਕਿ ਬੱਚਾ ਪੜ੍ਹਨਾ ਵੀ ਚਾਹੁੰਦਾ ਜਾਂ ਨਹੀਂ ਚਾਹੁੰਦਾ। ਐਂਡ it's scene Punjab ਦੇ ਵਿੱਚ ਬਹੁਤਾਤ ਦੇ ਵਿੱਚ ਬੱਚੇ ਜਿਹੜੇ ਆ ਤਾਂ ਉਹ ਡਿਪਲੋਮਾ ਹੀ ਚੂਜ਼ ਕਰਦੇ ਆ, ਡਿਗਰੀ ਲਈ ਉਹ ਕਨਵਿੰਸ ਨਹੀਂ ਹੋ ਪਾਉਂਦੇ, because ਉਹਨਾਂ ਨੂੰ ਪਹਿਲਾਂ ਤਾਂ ਆਪਦੇ ਆਪ ਤੇ ਕੌਨਫੀਡੈਂਸ ਨਹੀਂ ਹੁੰਦਾ ਕਿ ਉਹ ਇੰਨਾ ਪੜ੍ਹ ਲੈਣਗੇ, ਐਂਡ ਨੰਬਰ ਦੋ ਤੇ ਉਹ ਇੰਨਾ ਪੜ੍ਹਨਾ ਵੀ ਨਹੀਂ ਚਾਹੁੰਦੇ ਹੁੰਦੇ, ਕਿਉਂਕਿ ਉਹਨਾਂ ਦੇ ਜਿਹੜੇ ਪਹਿਲਾਂ ਕਜ਼ਨਸ ਗਏ ਆ ਜਾਂ ਪਹਿਲਾਂ ਰਿਸ਼ਤੇਦਾਰ ਗਏ ਆ, ਉਹਨਾਂ ਨੇ ਵੀ ਕਦੇ ਡਿਗਰੀ ਚੂਜ਼ ਨਹੀਂ ਕੀਤੀ ਸੀ। ਬਟ ਟਾਈਮਸ have changed ਤੇ ਤੁਹਾਨੂੰ ਕਿਤੇ ਨਾ ਕਿਤੇ ਜੇ ਤੁਸੀਂ ਪਲੱਸ ਟੂ ਕਰ ਲਈ ਆ ਜਾਂ ਤੁਸੀਂ ਕਰ ਰਹੇ ਹੋ ਆਪਦੀ ਸਕੂਲਿੰਗ ਦੇ ਵਿੱਚੋਂ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੈਲਪਫੁਲ ਆ, because ਤੁਹਾਨੂੰ ਇਹ ਵੀਡੀਓ ਸੋਚਣ ਤੇ ਮਜਬੂਰ ਕਰੂਗੀ ਕਿ ਤੁਹਾਡੇ ਲਈ ਤੁਹਾਡਾ ਕਰੀਅਰ ਪਾਥ ਆਖਰ ਹੈ ਕੀ, ਕਿ ਤੁਸੀਂ ਆਪਦੀ ਲਾਈਫ ਦੇ ਵਿੱਚ ਕਰਨਾ ਕੀ ਹੈ, ਕਿ ਤੁਸੀਂ ਬੈਚਲਰ, ਮਾਸਟਰਸ, ਪੀਐਚਡੀ ਕਰਨੀ ਹੈ ਜਾਂ ਫਿਰ ਪੋਸਟ ਡਾਕ ਵੀ ਕਰਨੀ ਹੈ, ਜਾਂ ਫਿਰ ਤੁਸੀਂ ਸਿਰਫ ਇੱਕ ਗੋਲ ਤੱਕ ਸੀਮਿਤ ਹੋ ਕਿ ਮੈਂ ਸਿਰਫ ਸੈਟਲ ਹੋਣਾ, I want two year study, three years work permit ਤੇ ਫਿਰ P R, like in case of Canada ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਐਲੀਜੀਬਿਲਿਟੀ ਰਿਕੁਆਇਰਮੈਂਟਸ ਦੀ, ਤਾਂ ਡਿਪਲੋਮਾ ਦੇ ਲਈ ਐਲੀਜੀਬਿਲਿਟੀ ਰਿਕੁਆਇਰਮੈਂਟਸ ਜਿਹੜੀਆਂ ਨੇ ਬਹੁਤ ਲੀਨੀਐਂਟ ਹੁੰਦੀਆਂ ਨੇ। ਪਰਸੈਂਟੇਜ ਦੀ ਗੱਲ ਕਰੀਏ ਤਾਂ ਮਿਨੀਮਮ ਟੂ ਮਿਨੀਮਮ ਪੰਜਾਹ ਪਰਸੈਂਟ ਚਾਹੀਦੇ ਹੁੰਦੇ ਨੇ ਐਂਡ ਬਹੁਤ ਸਾਰੇ ਕਾਲਜਸ ਇਦਾਂ ਦੇ ਨੇ ਜਿਹੜੇ ਇਸ ਤੋਂ ਘੱਟ ਪਰਸੈਂਟੇਜ ਵੀ ਅਸੈਪਟ ਕਰ ਲੈਂਦੇ ਨੇ, but only in some special conditions. ਤਾਂ ਕੰਡੀਸ਼ਨ ਆਫਰ ਵੀ ਤੁਹਾਨੂੰ ਇਸ ਬੇਸ ਤੇ ਮਿਲ ਸਕਦੀ ਹੈ, ਬਟ ਮਿਨੀਮਮ ਪੰਜਾਹ ਪਰਸੈਂਟ ਚਾਹੀਦਾ ਹੁੰਦਾ। ਬਟ ਜੇ ਡਿਗਰੀ ਦੀ ਗੱਲ ਕਰੀਏ ਤਾਂ ਡਿਗਰੀ ਦੇ ਵਿੱਚ ਪੈਂਹਠ ਤੋਂ ਸੱਤਰ ਪਰਸੈਂਟ ਤੁਹਾਨੂੰ ਚਾਹੀਦੇ ਹੁੰਦੇ, ਮਿਨੀਮਮ ਪੈਂਹਠ ਪਰਸੈਂਟ ਤਾਂ ਆਸਕ ਕਰਦੀ ਕਰਦੇ ਕੋਈ ਵੀ ਰੈਪਿਊਟਡ ਯੂਨੀਵਰਸਿਟੀ ਆ ਕੈਨੇਡਾ ਦੇ ਵਿੱਚ ਜਾਂ ਯੂ ਐਸ ਏ ਦੇ ਵਿੱਚ, ਤਾਂ ਤੁਹਾਡੇ ਤੋਂ ਇੰਨੀ ਰਿਕੁਆਇਰਮੈਂਟ ਜਿਹੜੀ ਆ ਉਹਨਾਂ ਨੂੰ ਚਾਹੀਦੀ ਹੁੰਦੀ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਈਲੈਟਸ ਪੀਟੀਈ ਸਕੋਰਸ ਦੀ, ਤਾਂ ਇਹਨਾਂ ਦੇ ਵਿੱਚ ਵੀ ਬਹੁਤ ਵੱਡਾ ਡਿਫਰੈਂਸ ਹੁੰਦਾ। ਡਿਪਲੋਮਾ ਵਾਲੇ ਬੱਚੇ ਜਿਹੜੇ ਨੇ ਤਾਂ ਅਕਸਰ ਅਪਲਾਈ ਕਰ ਸਕਦੇ ਹੁੰਦੇ ਆ ਵਿਦ five point five in two modules, three modules, but degree program ਵਾਲੇ ਬੱਚਿਆਂ ਨੂੰ ਕਿਤੇ ਨਾ ਕਿਤੇ ਸਕੋਰ ਹਾਇਰ ਚਾਹੀਦਾ ਹੁੰਦਾ। ਐਂਡ ਜਿਹੜੇ ਡਿਗਰੀ ਵਾਲੇ ਬੱਚੇ ਹੁੰਦੇ ਆ, ਡਿਗਰੀ ਚੂਜ਼ ਕਰਨ ਵਾਲੇ ਬੱਚੇ ਹੁੰਦੇ ਆ, ਤਾਂ ਉਹਨਾਂ ਦੇ ਸਕੋਰ ਜਿਹੜੇ ਆ, ਇਫ ਦੇ ਵਾਂਟ ਕਿ ਸਾਨੂੰ ਵਧੀਆ ਡਿਗਰੀ ਮਿਲੇ ਤਾਂ they should aim for triple seven eight। ਤਾਂ ਤੁਹਾਨੂੰ ਆਪਦੇ ਆਈਲੈਟਸ ਸਕੋਰ ਤੇ ਵੀ ਵੱਧ ਵਰਕਆਊਟ ਕਰਨਾ ਪੈਂਦਾ। ਨੰਬਰ ਦੋ ਤੇ ਮੈਂ ਗੱਲ ਕਰਾਂ ਡਿਊਰੇਸ਼ਨ ਦੀ। ਡਿਪਲੋਮਾ ਤੇ ਡਿਗਰੀ ਦੀ ਡਿਊਰੇਸ਼ਨ ਕਿੰਨੀ ਹੁੰਦੀ ਹੈ? ਕਿੰਨੇ ਟਾਈਮ ਦੇ ਵਿੱਚ, ਕਿੰਨੇ ਮਿਨੀਮਮ ਟਾਈਮ ਦੇ ਵਿੱਚ ਤੁਸੀਂ ਡਿਪਲੋਮਾ ਪੂਰਾ ਕਰ ਸਕਦੇ ਹੋ? Minimum time to complete a diploma program is sixteen months। ਤਾਂ ਸੋਲਾਂ ਮੰਥਸ ਦਾ ਇੱਕ ਅੰਡਰ ਗ੍ਰੈਜੂਏਟ ਡਿਪਲੋਮਾ ਵੀ ਤੁਸੀਂ ਲੈ ਸਕਦੇ ਹੋ, ਜਾਂ ਫਿਰ ਪੋਸਟ ਗ੍ਰੈਜੂਏਟ ਡਿਪਲੋਮਾ ਦੀ ਗੱਲ ਕਰੀਏ ਤਾਂ ਮਿਨੀਮਮ ਅੱਠ ਮੰਥਸ ਦਾ ਇੱਕ ਪੋਸਟ ਗ੍ਰੈਜੂਏਟ ਡਿਪਲੋਮਾ ਰਹਿੰਦਾ ਵਾ। ਤਾਂ ਜੇ ਆਪਾਂ ਗੱਲ ਕਰੀਏ ਪਲੱਸ ਟੂ ਤੋਂ ਬਾਅਦ, ਤਾਂ ਪਲੱਸ ਟੂ ਤੋਂ ਬਾਅਦ ਤੁਹਾਨੂੰ ਡਿਪਲੋਮਾ ਪ੍ਰੋਗਰਾਮ ਮਿਲਦਾ, ਤਾਂ ਤੁਸੀਂ ਇਹਨੂੰ ਲਗਭਗ ਸੋਲਾਂ ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਫਿਰ ਤੁਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲੈ ਸਕਦੇ ਹੋ। ਮਿਨੀਮਮ ਸੋਲਾਂ ਮੰਥਸ ਜਿਹੜੇ ਤੁਹਾਨੂੰ ਲਾਉਣੇ ਪੈਂਦੇ ਆ ਇੱਕ ਕਾਲਜ ਦੇ ਵਿੱਚ ਆਪਦਾ ਪ੍ਰੋਗਰਾਮ ਕੰਪਲੀਟ ਕਰਨ ਵਾਸਤੇ, ਅੱਠ ਮਹੀਨਿਆਂ ਦੇ ਦੋ ਸਮੈਸਟਰ, ਫਿਰ ਅੱਠ ਮਹੀਨਿਆਂ ਦੇ ਦੋ ਸਮੈਸਟਰ। ਤੇ ਉਸ ਤੋਂ ਬਾਅਦ ਆਪਾਂ ਡਿਗਰੀ ਦੀ ਗੱਲ ਕਰੀਏ ਤਾਂ ਡਿਗਰੀ ਦਾ ਟਾਈਮ ਜਿਹੜਾ ਵਾ, that is minimum three years and maximum four to five years। five years only in cases ਜਿੱਥੇ ਤੁਹਾਨੂੰ ਇੱਕ ਬਹੁਤ ਵੱਡੀ ਫਲੈਕਸੀਬਿਲਿਟੀ ਹੈ ਕਿ ਤੁਸੀਂ ਟਾਈਮ ਘਟਾ ਵੀ ਸਕਦੇ ਹੋ ਜਾਂ ਵਧਾ ਵੀ ਸਕਦੇ ਹੋ। ਵੈਸੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕਾਲਜਸ ਆ ਜਿਹੜੇ ਸਪੈਸੀਫਿਕ ਪ੍ਰੋਗਰਾਮਸ ਤੇ ਡਿਗਰੀ ਪ੍ਰੋਗਰਾਮਸ ਆਫਰ ਕਰਦੇ ਆ and you can complete the degree program in two point five years। ਢਾਈ ਸਾਲਾਂ ਦੇ ਵਿੱਚ ਤੁਸੀਂ ਆਪਦਾ ਡਿਗਰੀ ਪ੍ਰੋਗਰਾਮ ਪੂਰਾ ਕਰ ਸਕਦੇ ਹੋ, ਬਟ ਜੇ ਉਹ ਡਿਗਰੀ ਕਾਲਜ ਤੋਂ ਕੀਤੀ ਜਾ ਰਹੀ ਹੈ ਤਾਂ ਇੱਕ ਡਿਊਰੇਸ਼ਨ ਨੂੰ ਲੈ ਕੇ ਬਹੁਤ ਵੱਡਾ ਡਿਫਰੈਂਸ। ਤਾਂ ਦੇਖੋ, ਇਹੀ ਡਿਫਰੈਂਸ ਆ। ਜਿਹੜੇ ਬੱਚੇ ਦੀ ਇਹ ਪ੍ਰੈਫਰੈਂਸ ਆ ਕਿ ਮੈਂ ਸਿਰਫ ਦੋ ਸਾਲ ਪੜ੍ਹ ਕੇ ਤੇ ਤਿੰਨ ਸਾਲ ਲਾ ਕੇ ਵਰਕ ਪਰਮਿਟ ਤੇ ਫਿਰ ਮੈਂ ਪੀਆਰ ਹੋਣਾ, ਤਾਂ ਉਹਨੂੰ ਤਾਂ ਡਿਪਲੋਮਾ ਪ੍ਰੋਗਰਾਮ ਹੀ ਸੂਟ ਕਰੂਗਾ। ਐਂਡ ਡਿਊਰੇਸ਼ਨ ਹੀ ਇੱਕ ਮੋਸਟ ਸਿਗਨੀਫੀਕੈਂਟ ਫੈਕਟਰ ਆ ਜਦੋਂ ਤੁਸੀਂ ਆਪਦੀ ਸਟੱਡੀ ਵੀਜ਼ਾ ਐਪਲੀਕੇਸ਼ਨ ਪ੍ਰੋਸੈਸ ਕਰਦੇ ਹੋ। ਤੁਹਾਨੂੰ ਤਿੰਨ ਸਾਲ ਦੇਖ ਕੇ, ਚਾਰ ਸਾਲ ਦੇਖ ਕੇ ਹੀ ਤੁਹਾਡਾ ਦਿਲ ਜਿਹੜਾ ਉਹ ਘਬਰਾਉਂਦਾ ਕਿ ਮੈਂ ਇੰਨੇ ਸਾਲ ਕਿਉਂ ਪੜੂੰਗਾ। ਨੰਬਰ ਤਿੰਨ ਤੇ ਜੇ ਮੈਂ ਗੱਲ ਕਰਾਂ ਵੀ ਕਿਹੜਾ ਫੈਕਟਰ ਤੁਹਾਡੇ ਇਸ ਡਿਸੀਜਨ ਨੂੰ ਇੰਪੈਕਟ ਕਰਦਾ, that is tuition fees, ਤੁਹਾਡੀ ਕਾਸਟ। ਤੇ ਜੇ ਆਪਾਂ ਗੱਲ ਕਰੀਏ, ਡਿਪਲੋਮੇ ਦੀ ਕਾਸਟ ਡਿਗਰੀ ਨਾਲੋਂ ਬਹੁਤ ਘੱਟ ਹੁੰਦੀ ਹੈ। ਮਿਨੀਮਮ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੇ ਕਾਲਜਸ ਇਦਾਂ ਦੇ ਨੇ, ਯੂਨੀਵਰਸਿਟੀਜ਼ ਇਦਾਂ ਨੇ ਜਿਹੜੇ ਤੁਹਾਨੂੰ ਸੱਤ ਹਜ਼ਾਰ ਡਾਲਰਸ ਤੇ ਵੀ ਡਿਪਲੋਮਾ ਕਰਵਾ ਸਕਦੇ ਆ, ਪੰਜ ਹਜ਼ਾਰ ਡਾਲਰਸ ਤੇ ਵੀ ਡਿਪਲੋਮਾ ਕਰਵਾ ਸਕਦੇ ਆ, ਬਟ ਡਿਗਰੀ ਦੇ ਲਈ ਇਹ ਕਾਸਟ ਜਿਹੜੀ ਆ ਉਹ ਮਿਨੀਮਮ ਪੰਜ ਹਜ਼ਾਰ ਟੂ ਸੱਤ ਹਜ਼ਾਰ ਪਰ ਸਮੈਸਟਰ ਰਹਿੰਦੀ ਹੈ। ਐਂਡ ਈਅਰਲੀ ਆਪਾਂ ਗੱਲ ਕਰੀਏ ਤਾਂ ਪੰਦਰਾਂ ਹਜ਼ਾਰ ਡਾਲਰ ਦੇ ਆਸ-ਪਾਸ ਤੁਹਾਡੀ ਇੱਕ ਸਾਲ ਦੀ ਫੀਸ ਰਹਿੰਦੀ ਹੈ। ਤੇ ਜੇ ਤੁਹਾਡੀ ਡਿਗਰੀ ਚਾਰ ਸਾਲ ਦੀ ਆ ਤਾਂ ਤੁਸੀਂ ਘੱਟ ਤੋਂ ਘੱਟ ਜਿਹੜਾ ਪੰਜਾਹ ਹਜ਼ਾਰ ਡਾਲਰ ਪੇ ਕਰ ਰਹੇ ਹੋ ਇੱਕ ਯੂਨੀਵਰਸਿਟੀ ਨੂੰ ਆਪਦੀ ਡਿਗਰੀ ਵਾਸਤੇ। ਤਾਂ ਬਹੁਤ ਵੱਡਾ ਕੁਐਸਚਨ ਬੱਚਿਆਂ ਦੇ ਮੂਹਰੇ ਆ ਜਾਂਦਾ ਕਿ ਜੇ ਮੈਂ ਡਿਗਰੀ ਕਰਨਾ ਵੀ ਚਾਹੁੰਦਾ ਜਾਂ ਕਰਨਾ ਵੀ ਚਾਹੁੰਦੀ ਆ ਤਾਂ ਇੰਨੀ ਵੱਡੀ ਅਮਾਉਂਟ ਜਿਹੜੀ ਹੈ ਟਿਊਸ਼ਨ ਫੀਸ ਦੀ, ਉਹ ਕਿਵੇਂ ਪੇ ਹੋਊਗੀ? Because as an international student in Canada, ਤੁਹਾਨੂੰ ਤੁਹਾਡਾ ਜਿਹੜਾ ਸਟਰਗਲ ਆ, ਉਹ ਲਿਵਿੰਗ ਕਾਸਟ ਨੂੰ ਲੈ ਕੇ ਹੀ ਬਹੁਤ ਵੱਡਾ ਹੁੰਦਾ, ਤਾਂ ਟਿਊਸ਼ਨ ਫੀਸ ਕੱਢਣਾ ਕਿਤੇ ਨਾ ਕਿਤੇ ਉੱਥੇ ਇੱਕ ਬਹੁਤ ਵੱਡਾ ਸਟਰਗਲ ਬਣ ਜਾਂਦਾ ਵਾ। ਐਂਡ ਜਿਹੜੇ ਬੱਚੇ ਸਟਰਗਲ ਕਰਦੇ ਆ, ਉਹਨਾਂ ਨੂੰ ਪਤਾ ਵੀ ਆ ਕਿ ਟਿਊਸ਼ਨ ਫੀਸ ਜੇ ਤੁਹਾਡੀ ਬਹੁਤ ਜ਼ਿਆਦਾ ਆ ਤਾਂ ਤੁਸੀਂ ਕਿਤੇ ਨਾ ਕਿਤੇ ਪੰਗਾ ਜਿਹੜਾ ਵਾ ਉਹ ਬਹੁਤ ਵੱਡਾ ਲੈ ਲਿਆ ਤੇ ਹੁਣ ਤੁਹਾਡੇ ਤੋਂ ਤੁਹਾਡੇ ਫਾਈਨੈਂਸਿਸ ਮੈਨੇਜ ਨਹੀਂ ਹੋ ਰਹੇ। ਐਂਡ ਜੇ ਤੁਸੀਂ ਇੱਕ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਤਾਂ ਤੁਸੀਂ ਡਿਗਰੀ ਪ੍ਰੋਗਰਾਮ ਵਾਸਤੇ ਉਸ ਡਿਗਰੀ ਪ੍ਰੋਗਰਾਮ ਵਾਸਤੇ ਨਾ ਜਾਓ ਜਿਸ ਦੇ ਵਿੱਚ ਫੀਸ ਜਿਹੜੀ ਹੈ ਤੁਹਾਡੀ ਤਿੰਨ ਤੋਂ ਚਾਰ ਸਾਲ ਦੀ ਪੰਜਾਹ ਹਜ਼ਾਰ ਡਾਲਰ ਹੈ। ਵੈਸੇ ਬਹੁਤ ਸਾਰੇ ਪ੍ਰੋਗਰਾਮਸ ਡਿਗਰੀ ਪ੍ਰੋਗਰਾਮਸ ਦੇ ਹੁਣ ਇਦਾਂ ਆ ਚੁੱਕੇ ਆ, there are private colleges ਜਿਨ੍ਹਾਂ ਕੋਲੇ ਪੀਜੀਡਬਲਯੂਪੀ ਰਾਈਟਸ ਨੇ, but they offer minimum ten thousand dollar per year tuition fees, ਜਿੱਥੇ ਤੁਸੀਂ ਡਿਗਰੀ ਪ੍ਰੋਗਰਾਮ ਆਪਦਾ ਕਰ ਸਕਦੇ ਹੋ। ਸੋ ਟਿਊਸ਼ਨ ਫੀਸ ਸਟਰਕਚਰ ਜਿਹੜਾ ਵਾ, ਉਹਨੂੰ ਤੁਹਾਨੂੰ ਇਵੈਲੂਏਟ ਕਰਨਾ ਪੈਂਦਾ ਤੇ ਟਿਊਸ਼ਨ ਫੀਸ ਕਿਤੇ ਨਾ ਕਿਤੇ ਯੂਨੀਵਰਸਿਟੀਜ਼ ਦੀ ਹਮੇਸ਼ਾ ਜ਼ਿਆਦਾ ਰਹਿੰਦੀ ਹੈ। ਐਂਡ ਜੇ ਆਪਾਂ ਗੱਲ ਕਰੀਏ ਐਲਬਰਟਾ ਯੂਨੀਵਰਸਿਟੀ ਦੀ ਗੱਲ ਕਰੀਏ ਜਾਂ ਯੂਨੀਵਰਸਿਟੀ ਆਫ ਵਿੰਡਸਰ ਦੀ ਗੱਲ ਕਰੀਏ, ਤਾਂ ਬਹੁਤ ਜ਼ਿਆਦਾ ਟਿਊਸ਼ਨ ਫੀਸ ਹੁੰਦੀ ਹੈ। ਸੋ ਕੋਸ਼ਿਸ਼ ਕਰੋ ਕਿ ਤੁਸੀਂ ਜੇ ਡਿਗਰੀ ਕਰਨੀ ਹੈ ਤਾਂ ਇੱਥੇ ਮੈਂ ਤੁਹਾਨੂੰ ਇੱਕ ਸੁਜੈਸ਼ਨ ਦਊਂਗਾ ਕਿ ਤੁਸੀਂ ਦੋ ਸਾਲ ਦਾ ਡਿਪਲੋਮਾ ਲਓ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਓ, ਪੀਆਰ ਲਓ, ਉਸ ਤੋਂ ਬਾਅਦ ਤੁਸੀਂ ਆਪਦੀ ਡਿਗਰੀ ਪਰਸੂ ਕਰ ਸਕਦੇ ਹੋ। ਜਾਂ ਫਿਰ ਮੇਰੇ ਇੱਕ ਫਰੈਂਡ ਨੇ ਕੀ ਕੀਤਾ ਸੀਗਾ, ਤਾਂ ਉਹਨਾਂ ਨੇ ਦੋ ਸਾਲ ਜਿਹੜੀ ਸੀ ਡਿਗਰੀ ਦੇ ਵਿੱਚ ਲਾਏ, ਉਸ ਤੋਂ ਬਾਅਦ ਉਹਨਾਂ ਨੂੰ ਇੱਕ ਡਿਪਲੋਮਾ ਮਿਲ ਗਿਆ, then ਫਿਰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਆਉਣ ਤੋਂ ਬਾਅਦ ਪੀਆਰ ਲੈ ਕੇ ਫਿਰ ਉਹਨਾਂ ਨੇ ਜਿਹੜੇ ਦੋ ਸਾਲ ਲਾਏ ਹੋਏ ਸੀ ਡਿਗਰੀ ਦੇ, ਤਾਂ ਫਿਰ ਉਹੀ ਅੱਗੇ ਕੰਟੀਨਿਊ ਕਰ ਲਏ, ਤਾਂ ਕ੍ਰੈਡਿਟਸ ਜਿਹੜੇ ਸੀ ਉਹ ਟਰਾਂਸਫਰ ਹੋ ਜਾਂਦੇ ਨੇ। ਤਾਂ ਉਹਨਾਂ ਨੇ ਪੀਆਰ ਹੋਣ ਤੋਂ ਬਾਅਦ ਆਪਦੀ ਡਿਗਰੀ ਕੰਪਲੀਟ ਕੀਤੀ। ਤੁਸੀਂ ਇਹ ਪਾਥ ਵੀ ਚੂਜ਼ ਕਰ ਸਕਦੇ ਹੋ। ਤਾਂ ਟਿਊਸ਼ਨ ਫੀਸ ਸਟਰਕਚਰ ਇੱਕ ਬਹੁਤ ਵੱਡਾ ਫੈਕਟਰ ਹੈ ਜਦੋਂ ਤੁਸੀਂ ਅਪਲਾਈ ਕਰਦੇ ਹੋ। ਕੋਸ਼ਿਸ਼ ਕਰੋ ਆਪਦੇ ਕੰਸਲਟੈਂਟਸ ਤੋਂ ਉਹ ਆਪਸ਼ਨ ਲੈਣ ਦੀ ਜਿਹਦੇ ਵਿੱਚ ਤੁਹਾਡਾ ਖਰਚਾ ਘੱਟ ਆਵੇ। ਜੇ ਮੈਂ ਗੱਲ ਕਰਾਂ ਯੂਐਲਓ ਦੀ, ਤਾਂ ਅਸੀਂ ਘੱਟ ਤੋਂ ਘੱਟ ਸਾਢੇ ਤੇਰਾਂ ਲੱਖ including G I C and one year tuition fees ਦੇ ਵਿੱਚ ਵੀ ਬੱਚੇ ਭੇਜੇ ਆ। ਤਾਂ ਡਿਪੈਂਡਸ ਔਨ ਕਿ how good your bond is with your consultant, transparency ਕਿੰਨੀ ਕੁ ਆ ਤੁਹਾਡੇ ਕੰਸਲਟੈਂਟ ਦੇ ਕੰਮ ਦੇ ਵਿੱਚ, ਸੋ that ਤੁਹਾਨੂੰ ਪਤਾ ਲੱਗ ਸਕੇ ਕਿ ਯਾਰ ਮੇਰੇ ਲਈ ਬੈਨੀਫਿਟ ਕੀ ਆ, ਕੀ ਮੈਨੂੰ ਇਦਾਂ ਦਾ ਕਾਲਜ ਮਿਲ ਸਕਦਾ ਜਿਹਦੇ ਵਿੱਚ ਮੇਰੀ ਫੀਸ ਜਿਹੜੀ ਉਹ ਪੰਜ ਹਜ਼ਾਰ ਡਾਲਰ ਹੋਵੇ, ਸੱਤ ਹਜ਼ਾਰ ਡਾਲਰ ਹੋਵੇ। ਤਾਂ it depends on ਕਿ ਤੁਸੀਂ ਕਿੰਨੇ ਕੁ ਐਕਟਿਵ ਹੋ। ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਐਡਵਾਂਸ ਦੇ ਵਿੱਚ ਹੀ ਆਰ ਐਨ ਡੀ ਕਰਕੇ ਰੱਖੋ ਕਿ ਕਿਹੜੇ ਕਿਹੜੇ ਪ੍ਰੋਗਰਾਮਸ ਮੈਂ ਲੈ ਸਕਦਾ ਜਿਹਦੇ ਵਿੱਚ ਡਿਊਰੇਸ਼ਨ ਵੀ ਫਿੱਟ ਆਉਂਦੀ ਹੋਵੇ, ਟਿਊਸ਼ਨ ਫੀਸ ਸਟਰਕਚਰ ਵੀ ਫਿੱਟ ਆਉਂਦਾ ਹੋਵੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਕੋਪ ਦੀ, ਤਾਂ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਰਿਹਾ ਤੇ ਕਹਿੰਦਾ ਰਹੂੰਗਾ ਕਿ ਡਿਗਰੀ ਵਾਲੇ ਬੱਚੇ ਦਾ ਸਕੋਪ ਹਮੇਸ਼ਾ ਡਿਪਲੋਮੇ ਵਾਲੇ ਬੱਚੇ ਨਾਲੋਂ ਜ਼ਿਆਦਾ ਰਹੂਗਾ। ਇਹਦਾ ਰੀਜ਼ਨ ਕੀ ਆ? ਇਹਦਾ ਬਹੁਤ ਹੀ ਸਿੰਪਲ ਰੀਜ਼ਨ ਆ, ਬਟ ਇਹਨੂੰ ਸਮਝਣ ਵਾਸਤੇ ਥੋੜਾ ਜਿਹਾ ਦਿਮਾਗ ਲਾਉਣਾ ਪੈਂਦਾ। ਦੇਖੋ, ਜਦੋਂ ਤੁਸੀਂ ਡਿਪਲੋਮਾ ਕਰਦੇ ਹੋ, ਤੁਹਾਡੇ ਕੋਲੇ ਸਿਰਫ ਇੱਕ ਸਪੈਸ਼ਲਾਈਜੇਸ਼ਨ ਹੁੰਦੀ ਹੈ। ਜੇ ਤੁਸੀਂ ਹੁਣ ਮਕੈਨੀਕਲ ਇੰਜੀਨੀਅਰਿੰਗ ਲੈ ਕੇ ਜਾ ਰਹੇ ਹੋ, ਤਾਂ ਤੁਸੀਂ ਸਿਰਫ ਮਕੈਨੀਕਲ ਇੰਜੀਨੀਅਰਿੰਗ ਹੀ ਪੜ੍ਹੋਗੇ, but if you are taking a bachelor's, ਤਾਂ ਬੈਚਲਰਸ ਦੇ ਵਿੱਚ ਤੁਹਾਡੇ ਕੋਲੇ ਵਾਈਡ ਰੇਂਜ ਆਫ ਸਬਜੈਕਟਸ ਹੁੰਦੇ ਆ। ਇੱਥੇ ਮੈਂ ਇੱਕ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਜਿਵੇਂ ਬੈਚਲਰ ਆਫ ਹਸਪਿਟੈਲਿਟੀ ਮੈਨੇਜਮੈਂਟ ਇੱਕ ਡਿਗਰੀ ਹੈ, ਤਾਂ ਬੈਚਲਰ ਆਫ ਹਸਪਿਟੈਲਿਟੀ ਮੈਨੇਜਮੈਂਟ ਤੁਹਾਨੂੰ ਸਿਰਫ ਬਿਜ਼ਨਸ ਡਾਇਨਾਮਿਕਸ ਨਹੀਂ ਪੜ੍ਹਾਏ ਜਾ ਰਹੇ, ਤੁਹਾਨੂੰ ਲਾਅ ਵੀ ਪੜ੍ਹਾਇਆ ਜਾ ਰਿਹਾ, ਤੁਹਾਨੂੰ ਹਿਊਮਨ ਸਾਈਕੋਲੋਜੀ ਵੀ ਪੜ੍ਹਾਈ ਜਾ ਰਹੀ ਹੈ। So there is a mix of many subjects. ਜਿਵੇਂ ਹੁਣ ਐਸੋਸੀਏਟ ਆਰਟਸ ਡਿਗਰੀ ਦੀ ਆਪਾਂ ਗੱਲ ਕਰਦੇ ਹਾਂ, ਤਾਂ ਐਸੋਸੀਏਟ ਆਫ ਆਰਟਸ ਡਿਗਰੀ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਸਬਜੈਕਟਸ ਇੱਦਾਂ ਦੇ ਪੜ੍ਹਾਏ ਜਾਂਦੇ ਜਿਹੜੇ ਤੁਹਾਡੇ ਲਈ ਬਹੁਤ ਯੂਜ਼ਫੁਲ ਹੁੰਦੇ ਆ। ਜਦੋਂ ਤੁਸੀਂ ਪੜ੍ਹਾਈ ਕਰਨ ਤੋਂ ਬਾਅਦ ਮਾਰਕੀਟ ਦੇ ਵਿੱਚ ਉਤਰਦੇ ਹੋ, ਆਪਦਾ ਰਿਜ਼ਿਊਮ ਬਣਾਉਂਦੇ ਹੋ, ਤਾਂ ਰਿਜ਼ਿਊਮ ਦੇ ਵਿੱਚ ਤੁਸੀਂ ਆਪਦੇ ਸਬਜੈਕਟਸ ਨੂੰ, ਆਪਦੇ ਐਕਸਪੀਰੀਅੰਸ ਨੂੰ ਹਾਈਲਾਈਟ ਕਰਦੇ ਹੋ, ਐਂਡ ਜਿਹੜੀ ਤੁਹਾਡੀ ਡਿਗਰੀ ਦੀ ਵੈਲਿਊ ਹੁੰਦੀ ਆ, ਉਹ ਤੁਹਾਨੂੰ ਉਦੋਂ ਪਤਾ ਲੱਗਦੀ ਹੈ ਜਦੋਂ ਤੁਸੀਂ ਗ੍ਰੈਜੂਏਟ ਲੈਵਲ ਜੌਬ ਤੇ ਜਾ ਕੇ ਲੱਗ ਜਾਂਦੇ ਹੋ। ਐਂਡ ਸੈਲਰੀਜ਼ ਦੀ ਗੱਲ ਕਰੀਏ, ਸੈਲਰੀ ਸਲੈਬਸ ਦੀ ਗੱਲ ਕਰੀਏ, ਤਾਂ ਹਮੇਸ਼ਾ ਜਿਹੜਾ ਡਿਗਰੀ ਵਾਲਾ ਬੱਚਾ ਉਹਨੂੰ ਜ਼ਿਆਦਾ ਪੇ ਕੀਤਾ ਜਾਂਦਾ normally. However, there are exceptions. ਇਹ ਜ਼ਰੂਰੀ ਵੀ ਨਹੀਂ ਹੈਗਾ ਕਿ ਡਿਪਲੋਮੇ ਵਾਲੇ ਬੱਚੇ ਦੀ ਜਿਹੜੀ ਵੇਜ ਆ, ਸੈਲਰੀ ਆ, ਉਹ ਹਮੇਸ਼ਾ ਡਿਗਰੀ ਵਾਲੇ ਤੋਂ ਘੱਟ ਹੋਊਗੀ। ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਹਾਰਡ ਵਰਕਿੰਗ ਹੋ, ਤੁਸੀਂ ਕਿੰਨੇ ਹਾਰਡ ਵਰਕ ਕਰਨ ਵਾਲੇ ਹੋ, ਸਮਾਰਟ ਵਰਕ ਕਰਨ ਵਾਲੇ ਹੋ, ਤੁਸੀਂ ਕਿੰਨੇ ਐਡਵਾਂਸ ਚੱਲਦੇ ਹੋ। ਇਹਨਾਂ ਚੀਜ਼ਾਂ ਤੇ ਵੀ ਨਿਰਭਰ ਕਰਦਾ ਕਿ ਤੁਸੀਂ ਤੁਹਾਡਾ ਕਰੀਅਰ ਸਕਸੈਸਫੁਲ ਕਿੰਨਾ ਕੁ ਹੋਊਗਾ। ਡਿਪਲੋਮਾ ਡਿਗਰੀ ਤੇ ਨਿਰਭਰ ਕਰਦਾ ਤੁਹਾਡਾ ਕਰੀਅਰ, ਤੁਹਾਡਾ ਸਕੋਪ, ਬਟ ਇੰਨਾ ਵੀ ਮੈਟਰ ਨਹੀਂ ਕਰਦਾ। ਮੈਟਰ ਕੀ ਕਰਦਾ ਉੱਥੇ ਕਿ ਹਾਂ, ਪ੍ਰੈਫਰੈਂਸ ਜਿਹੜੀ ਆ ਉਹ ਡਿਗਰੀ ਵਾਲੇ ਨੂੰ ਦਿੱਤੀ ਜਾਂਦੀ ਆ ਰਾਦਰ ਦੈਨ ਡਿਪਲੋਮੇ ਵਾਲੇ ਨੂੰ। ਤਾਂ ਹਮੇਸ਼ਾ ਤੁਸੀਂ ਇਹ ਸੋਚ ਕੇ ਚੱਲ ਸਕਦੇ ਹੋ, ਜੇ ਤੁਹਾਡਾ ਕਰੀਅਰ ਇਦਾਂ ਦਾ ਵਾ ਜਿੱਥੇ ਆਲਰੇਡੀ ਬਹੁਤ ਸਾਰਾ ਕੰਪੀਟੀਸ਼ਨ ਆ, you are already into a field of cut edge competition, ਤਾਂ ਤੁਸੀਂ ਕੋਸ਼ਿਸ਼ ਕਰੋ ਕਿ you go for a bachelors ਜਿੱਥੇ ਤੁਹਾਨੂੰ ਫਸਟ ਪ੍ਰੈਫਰੈਂਸ ਮਿਲੇ। ਜੇ ਫਿਰ ਵੀ ਤੁਸੀਂ ਡਿਪਲੋਮਾ ਲੈ ਰਹੇ ਹੋ, if you are hard working, ਤੁਸੀਂ ਇੰਟੈਲੈਕਚੁਅਲ ਹੋ, ਤਾਂ ਤੁਸੀਂ ਡਿਪਲੋਮਾ ਕਰਕੇ ਵੀ ਡਿਗਰੀ ਵਾਲੇ ਬੰਦੇ ਤੋਂ ਵੱਧ ਕਮਾ ਸਕਦੇ ਹੋ। It's possible. ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਫਾਈਨਲੀ ਸੈਟਲਮੈਂਟ ਦੀ। ਡਿਗਰੀ ਵਾਲਾ ਬੱਚਾ ਹਮੇਸ਼ਾ ਸੈਟਲ ਹੋਊਗਾ ਜਲਦੀ ਡਿਪਲੋਮੇ ਵਾਲੇ ਬੱਚੇ ਨਾਲੋਂ। ਵਾਈ? ਪਹਿਲਾ ਰੀਜ਼ਨ ਕੀ ਆ? ਤੁਹਾਡੇ ਪੀਆਰ ਪੁਆਇੰਟਸ। ਡਿਗਰੀ ਵਾਲੇ ਬੱਚੇ ਨੂੰ ਪੁਆਇੰਟਸ ਹਮੇਸ਼ਾ ਦੁੱਗਣੇ ਮਿਲਦੇ ਆ, ਇੱਕ ਸੌ ਵੀਹ। ਈਵਨ ਜੇ ਤੁਸੀਂ ਇੰਡੀਆ ਦੇ ਵਿੱਚ ਵੀ ਆਪਦੀ ਬੈਚਲਰ ਡਿਗਰੀ ਕਰ ਲਈ ਹੈ ਤੇ ਮਾਸਟਰ ਕਰਨ ਜਾ ਰਹੇ ਹੋ, ਤੁਹਾਨੂੰ ਫਿਰ ਵੀ ਪੁਆਇੰਟਸ ਵੱਧ ਮਿਲਣਗੇ, ਠੀਕ ਹੈ। ਪਰ ਜੇ ਤੁਸੀਂ ਉੱਥੇ ਜਾ ਕੇ ਵੀ ਬੈਚਲਰ ਡਿਗਰੀ ਪਰਸੂ ਕਰਦੇ ਪਏ ਹੋ, ਤੁਹਾਨੂੰ ਜਿਹੜੇ ਪੀਆਰ ਪੁਆਇੰਟਸ ਆ ਉਹ ਡਿਪਲੋਮਾ ਵਾਲੇ ਬੱਚੇ ਨਾਲੋਂ ਦੁੱਗਣੇ ਮਿਲਣਗੇ। Two times more points will be awarded ਜੇ ਤੁਸੀਂ ਡਿਗਰੀ ਪ੍ਰੋਗਰਾਮ ਕਰਦੇ ਹੋ। ਤੇ ਜੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੌਬਸ ਦੀ, ਤਾਂ ਜੌਬਸ ਵੀ ਤੁਹਾਡੇ ਪੀਆਰ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੇ। If you have a certified job letter ਜਿਹੜਾ ਤੁਹਾਡੇ ਤੁਹਾਡੀ ਜਿਹੜੀ ਜਿਹੜਾ ਪੀਆਰ ਪਾਥਵੇ ਪ੍ਰੋਗਰਾਮ ਆ ਉਹਦੀ ਰਿਕੁਆਇਰਮੈਂਟਸ ਨੂੰ ਮੀਟ ਕਰਦਾ ਵਾ, ਤਾਂ ਤੁਹਾਨੂੰ ਡਿਗਰੀ ਹੀ ਹੈਲਪ ਕਰ ਸਕਦੀ ਆ ਉਹਨੂੰ ਜਲਦੀ ਕੰਪਲੀਟ ਕਰਨ ਦੇ ਵਿੱਚ, unless you are into a trade course. ਜੇ ਤੁਸੀਂ ਟ੍ਰੇਡ ਕੋਰਸ ਦੇ ਵਿੱਚ ਨਹੀਂ ਹੈਗੇ, ਫਿਰ ਤੁਹਾਡੇ ਲਈ ਕਿਤੇ ਨਾ ਕਿਤੇ ਬਹੁਤ ਵੱਡੀ ਮੁਸ਼ਕਿਲ ਹੈ ਡਿਪਲੋਮਾ ਲੈ ਕੇ ਪੀਆਰ ਜਲਦੀ ਲੈਣਾ। ਸੋ ਇਹ ਸਾਰੀ ਇਨਫੋਰਮੇਸ਼ਨ ਸੀ ਜੀ। ਡਿਪਲੋਮੇ ਡਿਗਰੀ ਦੇ ਵਿੱਚ ਕੀ ਫਰਕ ਆ? ਫਰਕ ਸਿਰਫ ਪ੍ਰੈਫਰੈਂਸਸ ਦਾ ਵਾ, ਫਰਕ ਸਿਰਫ ਤੁਹਾਡੇ ਸੋਸ਼ੀਓ ਇਕਨੋਮਿਕ ਬੈਕਗ੍ਰਾਉਂਡ ਦਾ, ਤੁਹਾਡੇ ਕੋਲ ਬਜਟ ਕੀ ਆ, ਤੁਹਾਡੀਆਂ ਪ੍ਰੈਫਰੈਂਸ ਕੀ ਆ, ਤੁਹਾਡਾ ਆਉਣ ਵਾਲੇ ਟਾਈਮ ਦੇ ਲਈ ਪਲਾਨਸ ਕੀ ਆ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ, ਵਨ ਓ ਵਨ ਵੀ ਕਰ ਸਕਦੇ ਹੋ, ਆਨਲਾਈਨ ਕਾਉਂਸਲਿੰਗ ਵੀ ਤੁਸੀਂ ਬੁੱਕ ਕਰ ਸਕਦੇ ਹੋ। ਮੈਂ ਥੱਲੇ ਨੰਬਰ ਦੇ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਦੀ ਅਪਾਇੰਟਮੈਂਟ ਵੀ ਬੁੱਕ ਕਰਾ ਸਕਦੇ ਹੋ। ਯੂਐਲਓ ਨੇ ਹਮੇਸ਼ਾ ਟਰਾਂਸਪੇਰੈਂਸੀ ਨਾਲ ਕੰਮ ਕੀਤਾ, ਆਪਦੇ ਬੱਚਿਆਂ ਨੂੰ ਗਾਈਡ ਕੀਤਾ ਤੇ ਅੱਜ ਸਟੂਡੈਂਟਸ ਜਿਹੜੇ ਆ ਉਹ ਆਪਦਾ ਬਹੁਤ ਵਧੀਆ ਕਰੀਅਰ ਪਰਸੂ ਕਰਦੇ ਪਏ ਆ ਕੈਨੇਡਾ ਦੇ ਵਿੱਚ। ਤਾਂ ਜੇ ਤੁਸੀਂ ਆਪਦੇ ਰਿਲੇਟਡ, ਆਪਦੀ ਪੜ੍ਹਾਈ ਦੇ ਰਿਲੇਟਡ ਕੋਈ ਸਲਾਹ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਆ ਕੇ ਸਾਡੇ ਆਫਿਸਿਸ ਮੋਗਾ, ਮੋਹਾਲੀ, ਜੀਰਾ, ਧਰਮਕੋਟ ਦੇ ਵਿੱਚ ਆ ਕੇ ਮਿਲ ਸਕਦੇ ਹੋ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ।